ਜੀ ਆਇਆਂ ਨੂੰ ਜੀ। ਆਪਾਂ ਪਹੁੰਚ ਗਏ ਜੀ ਪਿੰਡ ਮਧੇਕੇ। ਇਹ ਇੱਧਰਲੇ ਪਾਸੇ ਸਾਰਾ ਪਿੰਡ ਰਹਿੰਦਾ ਮਧੇਕੇ। ਅਤੇ ਮਧੇਕੇ ਪਿੰਡ ਤੋਂ ਜਦੋਂ ਸਿਉੜਕੇ ਪਿੰਡ ਵੱਲ ਨੂੰ ਜਾਂਦੇ ਹਾਂ ਤਾਂ ਰਸਤੇ ਵਿੱਚ ਇਹ ਬਣਿਆ ਹੋਇਆ ਦਰਬਾਰ ਸਾਹਿਬ ਪਿੰਡ ਤੋਂ ਬਾਹਰ ਨਿਕਲ ਕੇ ਗੁਰਦੁਆਰਾ ਪਾਕਾ ਸਾਹਿਬ patshahi dashmi. ਠੀਕ ਹੈ ਜੀ। ਇਹ ਸਾਹਮਣੇ ਬਣਿਆ ਹੋਇਆ ਗੇਟ ਆਪਣਾ ਸਾਰਿਆਂ ਦਾ ਸਵਾਗਤ ਕਰਦਾ ਅਤੇ ਆਪਾਂ ਚੱਲਦੇ ਹਾਂ ਅੰਦਰ, ਦਰਸ਼ਨ ਮੇਲੇ ਕਰਦੇ ਹਾਂ ਜਾ ਕੇ ਗੁਰਦੁਆਰਾ ਸਾਹਿਬ ਦੇ। ਅਤੇ ਇੱਥੋਂ ਤਕਰੀਬਨ 100 ਕੁ ਮੀਟਰ ਅੱਗੇ ਜਾ ਕੇ ਹੀ ਹੈ ਗੁਰਦੁਆਰਾ ਸਾਹਿਬ। ਠੀਕ ਹੈ ਜੀ। ਅਤੇ ਤੁਸੀਂ ਵੀਡੀਓ ਨੂੰ ਜ਼ਰੂਰ ਦੇਖਿਓ, ਇੱਥੇ ਦਾ ਜੋ ਵੀ ਇਤਿਹਾਸ ਹੋਊਗਾ ਆਪਾਂ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ, ਕਮੈਂਟ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਚੱਲਦੇ ਹਾਂ ਅੰਦਰ, ਅੰਦਰ ਜਾ ਕੇ ਫਿਰ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਜੀ। ਪਹੁੰਚ ਗਏ ਬਾਈ ਆਪਾਂ ਦਰਬਾਰ ਸਾਹਿਬ। ਅਤੇ ਇਹ ਜਿਹੜਾ ਪਿੰਡ ਹੈ ਪਿੰਡ ਮਧੇਕੇ, ਇਹਦੇ ਜਿਹੜਾ ਸਭ ਤੋਂ ਨੇੜੇ ਸ਼ਹਿਰ ਪੈਂਦਾ ਉਹ ਹੈਗਾ ਨਿਹਾਲ ਸਿੰਘ ਵਾਲਾ। ਅਤੇ ਇਸ ਪਿੰਡ ਤੋਂ ਨਿਹਾਲ ਸਿੰਘ ਵਾਲਾ ਦੀ ਦੂਰੀ ਤਕਰੀਬਨ 5 ਕਿਲੋਮੀਟਰ ਹੈ। ਮੈਂ ਨਾਲ ਮੈਪ ਵੀ ਅਟੈਚ ਕਰ ਦਿੰਦਾ ਲੋਕੇਸ਼ਨ। ਅਤੇ ਜਿਵੇਂ ਆਪਾਂ ਕਿ ਪਹਿਲਾਂ ਦੱਸਿਆ ਆਪਾਂ ਨੇ ਵੀ ਮਧੇਕੇ ਪਿੰਡ ਤੋਂ ਜਦੋਂ ਸਿਉਟਕੋ ਵੱਲ ਨੂੰ ਜਾਂਦੇ ਹਾਂ ਤਾਂ ਉਸ ਸਥਾਨ 'ਤੇ ਪਿੰਡ ਤੋਂ ਬਾਹਰ ਨਿਕਲ ਗਿਆ ਦਰਬਾਰ ਸਾਹਿਬ। ਇਹ ਉਹ ਸਥਾਨ ਆ ਜਿੱਥੇ ਸ਼੍ਰੀ guru gobind singh ਜਦੋਂ ਦੀਨਾ ਕਾਂਗੜ ਵੱਲ ਨੂੰ ਜਾ ਰਹੇ ਸੀ ਤਾਂ ਇਸ ਸਥਾਨ 'ਤੇ ਰੁਕੇ ਸੀ। ਬਾਕੀ ਦਾ ਇਤਿਹਾਸ ਆਪਾਂ ਦਰਬਾਰ ਸਾਹਿਬ ਚੱਲ ਕੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਠੀਕ ਹੈ ਜੀ। ਇਹ ਦਰਬਾਰ ਸਾਹਿਬ ਦੇ ਬਾਹਰ ਆਪਾਂ ਗੱਡੀ ਪਾਰਕ ਕਰਤੀ, ਚੱਲਦੇ ਹਾਂ ਅੰਦਰ। ਜਿਵੇਂ ਕਿ ਆਪਾਂ ਪਹਿਲਾਂ ਵੀਡੀਓ ਵਿੱਚ ਜ਼ਿਕਰ ਕਰ ਚੁੱਕੇ ਹਾਂ ਪਿੰਡ ਮੋਹੀ ਤੋਂ ਕਿ ਭਾਈ ਜਵਾਲਾ ਜੀ ਤੋਂ ਗੁਰੂ ਜੀ ਨੇ ਉਂਗਲੀ ਆਪਣਾ ਛੱਲਾ ਕਟਵਾਇਆ ਸੀ ਅਤੇ ਉਹਨਾਂ ਦੀ ਉਸ ਉਂਗਲ ਦੇ ਉੱਪਰ ਜ਼ਖਮ ਹੋ ਗਿਆ ਸੀ। ਫਿਰ ਉਹ ਭਾਈ ਜਵਾਲਾ ਜੀ ਨੇ ਉਹਨਾਂ ਦੀ ਉਸ ਉਂਗਲੀ ਦੇ ਉੱਪਰ ਇੱਕ ਪੱਟੀ ਬੰਨ੍ਹ ਦਿੱਤੀ ਸੀ। ਅਤੇ ਉਸ ਤੋਂ ਬਾਅਦ ਸ਼੍ਰੀ guru gobind singh ਜੀ ਆਪਣੇ ਸਿੰਘਾਂ ਦੇ ਨਾਲ ਪਿੰਡ ਮੋਹੀ ਤੋਂ ਚੱਲ ਕੇ ਤਖਤੂਪੁਰਾ ਹੁੰਦੇ ਹੋਏ ਫਿਰ ਇਸ ਸਥਾਨ 'ਤੇ ਪਹੁੰਚੇ ਸੀ। ਅਤੇ ਇਸ ਸਥਾਨ 'ਤੇ ਆ ਕੇ ਉਹਨਾਂ ਨੇ ਵਿਸ਼ਰਾਮ ਕੀਤਾ। ਅਤੇ ਇੱਕ ਉਹਨਾਂ ਦੀ ਜਿਹੜੀ ਉਂਗਲ ਸੀ, ਮਤਲਬ ਜਿਹੜੀ ਕਿ ਪੱਕ ਚੁੱਕੀ, ਜਿਹੜੀ ਪੱਟੀ ਬੰਨੀ ਸੀ, ਉਹ ਪੱਟੀ ਉਹ ਜ਼ਖਮ ਦੇ ਵਿੱਚ ਫਸ ਗਈ ਸੀ। ਅਤੇ ਉਸ ਤੋਂ ਬਾਅਦ ਉਹਨਾਂ ਨੇ ਇੱਥੇ ਕਿ ਨੇੜੇ ਕੋਈ ਕਿਸਾਨ ਕੰਮ ਕਰ ਰਿਹਾ ਸੀ ਜਿਹੜਾ ਕਿ ਮੁਸਲਮਾਨ ਸੀ, ਉਹਨਾਂ ਨੂੰ ਕਿਹਾ ਜੇ ਕੋਈ ਨੇੜੇ ਤੇੜੇ ਕੋਈ ਮੁੱਢਲੀ ਸਹਾਇਤਾ ਦੇਣ ਵਾਲਾ ਹੋਵੇ ਜਾਂ ਕੋਈ ਵੈਦ ਹਕੀਮ ਹੋਵੇ ਤਾਂ ਉਹਨਾਂ ਨੂੰ ਬੁਲਾਓ, ਅਸੀਂ ਆਪਣੀ ਇਹ ਹੱਥ ਦੀ ਪੱਟੀ ਖੁਲਵਾਉਣੀ ਆ। ਤਾਂ ਮੁਸਲਮਾਨ ਕਿਸਾਨ ਨੇ ਕਿਹਾ ਸੀਗਾ ਕਿ ਇੱਥੇ ਨੇੜੇ ਤੇੜੇ ਤਾਂ ਕੋਈ ਹੈ ਨਹੀਂ ਆ, ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਇਹ ਪੱਟੀ ਮੈਂ ਖੋਲ੍ਹ ਦਿੰਦਾ ਹਾਂ, ਇਹ ਕੰਮ ਮੈਂ ਕਰ ਦਿੰਦਾ ਹਾਂ। ਤਾਂ ਸ਼੍ਰੀ guru gobind singh ਜੀ ਨੇ ਕਿਹਾ ਕਿ ਭਾਈ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਨੂੰ ਇਸ ਤੋਂ ਕੋਈ ਇਤਰਾਜ਼ ਨਹੀਂ ਹੈ, ਜੇ ਤੁਸੀਂ ਚਾਹੋ ਤਾਂ ਇਹ ਪੱਟੀ ਖੋਲ੍ਹ ਸਕਦੇ ਹੋ। ਫਿਰ ਉਹ ਮੁਸਲਮਾਨ ਨੇ, ਕਿਸਾਨ ਨੇ ਉਸ 'ਤੇ ਗਰਮ ਫੂਕਾਂ ਮਾਰ ਕੇ ਪੱਟੀ ਨੂੰ ਹੌਲੀ ਕਰਕੇ ਉਤਾਰਿਆ ਅਤੇ ਫਿਰ ਉਸ ਦੇ ਜਗ੍ਹਾ 'ਤੇ ਮਤਲਬ ਜਿਹੜਾ ਜ਼ਖਮ ਹੈ ਅਤੇ ਉਹ ਜ਼ਖਮ ਨੂੰ ਵੀ ਸਾਫ਼ ਕੀਤਾ ਸੀ ਅਤੇ ਸਾਫ਼ ਕਰਨ ਤੋਂ ਬਾਅਦ ਉਸ 'ਤੇ ਦੁਬਾਰਾ ਪੱਟੀ ਕੀਤੀ ਸੀ। ਅਤੇ ਇਹ ਸਾਹਮਣੇ ਦਰਬਾਰ ਸਾਹਿਬ ਆ ਗਿਆ ਅਤੇ ਦਰਬਾਰ ਸਾਹਿਬ ਦੇ ਨਾਲ ਹੀ ਇੱਧਰ ਲੱਗਾ ਹੋਇਆ, ਪਹਿਲਾਂ ਇਤਿਹਾਸ 'ਤੇ ਨਜ਼ਰ ਮਾਰ ਲੈਂਦੇ ਹਾਂ, ਫਿਰ ਆਪਾਂ ਦਰਬਾਰ ਸਾਹਿਬ ਦੇ ਅੰਦਰ ਜਾ ਕੇ ਦਰਸ਼ਨ ਮੇਲੇ ਕਰਦੇ ਹਾਂ ਜੀ ਅਤੇ ਬਾਕੀ ਦੇ ਇਤਿਹਾਸ ਦੀ ਸਾਂਝ ਪਾਉਂਦੇ ਹਾਂ।
ਇਹ ਲੱਗੇ ਹੋਏ ਸਾਹਮਣੇ ਇਤਿਹਾਸ ਦਾ ਬੋਰਡ। ਇਹ ਇਤਿਹਾਸ ਜਿਹੜਾ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਉਹ ਸਾਰਾ ਇਤਿਹਾਸ ਇੱਥੇ ਲਿਖਿਆ ਹੋਇਆ ਜੀ ਅਤੇ ਨਾਲ ਸਾਹਮਣੇ ਤਸਵੀਰ ਵੀ ਬਣਾਈ ਹੋਈ ਹੈ। ਠੀਕ ਹੈ ਜੀ। ਅਤੇ ਆਪਾਂ ਪਹਿਲਾਂ ਅੰਦਰ ਚੱਲਦੇ ਹਾਂ, ਦਰਬਾਰ ਸਾਹਿਬ 'ਤੇ ਮੱਥਾ ਟੇਕ ਲਈਏ ਅਤੇ ਬਾਕੀ ਇਤਿਹਾਸ ਦੀ ਆਪਾਂ ਸਾਂਝ ਪਾ ਲੈਂਦੇ ਹਾਂ ਤੁਹਾਡੇ ਨਾਲ। ਸ਼ਾਇਦ ਥੋੜ੍ਹਾ ਦੂਰ ਹੋਊਗਾ, ਨਹੀਂ ਦਿਖਦਾ ਹੋਣਾ, ਪਰ ਬੋਰਡ ਜ਼ਿਆਦਾ ਵੱਡਾ ਹੋਣ ਕਰਕੇ ਥੋੜ੍ਹੀ ਦੂਰੋਂ ਵੀਡੀਓ ਬਣਾਈ ਆ। ਠੀਕ ਹੈ ਜੀ। ਇਹ ਆ ਗਏ ਹੁਣ ਆਪਾਂ ਦਰਬਾਰ ਸਾਹਿਬ ਤੋਂ ਬਾਹਰ, ਅਤੇ ਦਰਬਾਰ ਸਾਹਿਬ ਤੋਂ ਬਾਹਰ ਆਉਂਦੇ ਹੀ ਤੇ ਸਾਹਮਣੇ ਇੱਕ ਵਿਸ਼ਾਲ ਬੇਰੀ ਦਾ ਦਰਖਤ ਲੱਗਾ ਹੋਇਆ ਅਤੇ ਦੱਸਿਆ ਜਾਂਦਾ ਕਿ ਇਹ ਬੇਰੀ ਵੀ ਬਹੁਤ ਜ਼ਿਆਦਾ ਪੁਰਾਣੀ ਹੈ। ਅਤੇ ਇਸ ਬੇਰੀ ਦੇ ਥੱਲੇ ਇੱਕ ਆਹ ਬਣਿਆ ਬਹੁਤ ਸੋਹਣਾ ਲੱਗਦਾ, POP ਦਾ ਸ਼ਾਇਦ ਬਣਾਇਆ ਹੋਇਆ ਮੋਰ, ਅਤੇ ਸੋਹਣਾ ਲੱਗ ਰਿਹਾ। ਅਤੇ ਆਪਾਂ ਹੁਣ ਬਾਕੀ ਆਪਣੇ ਇਤਿਹਾਸ ਦੀ ਜਿਹੜੀ ਸਾਂਝ ਰਹਿੰਦੀ ਆ, ਉਹਨੂੰ ਆਪਾਂ ਪੂਰਾ ਕਰ ਲੈਂਦੇ ਹਾਂ। ਅਤੇ ਉਸ ਮੁਸਲਮਾਨ ਕਿਸਾਨ ਨੇ ਫਿਰ ਗੁਰੂ ਜੀ ਦੀ ਉਂਗਲੀ ਦਾ ਜਿਹੜਾ ਉਂਗਲੀ ਪੱਕੀ ਹੋਈ ਸੀ, ਉਹਦੇ ਜ਼ਖਮ ਨੂੰ ਸਾਫ਼ ਕੀਤਾ ਅਤੇ ਸਾਫ਼ ਕਰਕੇ ਉਸ ਦੇ ਉੱਪਰ ਦੁਬਾਰਾ ਪੱਟੀ ਕੀਤੀ। ਅਤੇ ਉਸ ਸਮੇਂ 'ਤੇ ਦੱਸਿਆ ਜਾਂਦਾ ਕਿ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਪਾਕਾ ਸਾਹਿਬ ਮਸ਼ਹੂਰ ਹੋਇਆ ਸੀ। ਅਤੇ ਇਹ ਸਾਹਮਣੇ ਦਰਬਾਰ ਸਾਹਿਬ ਹੈ, ਬਹੁਤ ਸੋਹਣਾ ਬਣਿਆ ਹੋਇਆ ਦਰਬਾਰ ਸਾਹਿਬ ਹੈ। ਤੁਸੀਂ ਵੀ ਬਾਈ ਜਦੋਂ ਵੀ ਕਦੇ ਨਿਹਾਲ ਸਿੰਘ ਵਾਲਾ ਜਾਂ ਇੱਧਰ ਤਖਤੂਪੁਰਾ ਵੱਲ ਆਓ ਤਾਂ ਇਸ ਦਰਬਾਰ ਸਾਹਿਬ 'ਤੇ ਵੀ ਜ਼ਰੂਰ ਦਰਸ਼ਨ ਕਰਕੇ ਜਾਇਓ। ਕੁਛ ਭੈਣ ਭਾਈ ਵੀਰ ਅਜਿਹੇ ਵੀ ਹੁੰਦੇ ਆ ਜਿਹੜੇ ਕਿ ਕੰਮਾਂ ਕਾਰਾਂ 'ਤੇ ਰੁਝੇਵਿਆਂ ਦੇ ਵਿੱਚ ਇੰਨੇ ਜ਼ਿਆਦਾ ਉਲਝੇ ਹੁੰਦੇ ਆ ਕਿ ਉਹ ਜਿਹੜੇ ਮੇਨ ਗੁਰਦੁਆਰਾ ਸਾਹਿਬ ਹੁੰਦੇ ਨੇ, ਮੇਨ ਇਤਿਹਾਸਕ ਸਥਾਨ ਨੇ, ਜਿਵੇਂ ਅੰਮ੍ਰਿਤਸਰ ਹੋਇਆ, ਅਨੰਦਪੁਰ ਸਾਹਿਬ ਹੋਇਆ ਜਾਂ ਆਪਣੇ ਦਮਦਮਾ ਸਾਹਿਬ ਹੋਇਆ, ਇਹਨਾਂ ਸਥਾਨਾਂ ਦੇ ਦਰਸ਼ਨ ਤਾਂ ਕਰ ਲੈਂਦੇ ਆ, ਪਰ ਜਿਹੜੇ ਇਸ ਤਰ੍ਹਾਂ ਦੇ ਛੋਟੇ ਇਤਿਹਾਸਕ ਸਥਾਨ ਹੁੰਦੇ ਨੇ ਉਹਨਾਂ ਵੱਲੋਂ ਨਹੀਂ ਜਾ ਪਾਉਂਦੇ। ਸੋ ਉਹਨਾਂ ਕੋਲ ਵੀ ਬਾਈ ਇੱਕ ਇਹ ਮੌਕਾ ਹੈਗਾ ਕਿ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਅਸੀਂ ਘਰੇ ਬੈਠੇ ਉਹਨਾਂ ਨੂੰ ਇਹਨਾਂ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਵਾ ਦਿਆ ਕਰਾਂਗੇ, ਕਿਉਂਕਿ ਅਸੀਂ ਰੈਗੂਲਰ ਜਾਂਦੇ ਰਹਿੰਦੇ ਹਾਂ ਇਹਨਾਂ ਇਤਿਹਾਸਕ ਸਥਾਨਾਂ 'ਤੇ, ਇਹਨਾਂ ਦੇ ਦਰਸ਼ਨ ਕਰਦੇ ਹਾਂ, ਵੀਡੀਓ ਬਣਾਉਂਦੇ ਹਾਂ ਅਤੇ ਵੀਡੀਓ ਅਪਲੋਡ ਕਰ ਦਿੰਦੇ ਹਾਂ। ਸੋ ਬਾਈ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਘਰੇ ਬੈਠ ਕੇ ਇਹਨਾਂ ਇਤਿਹਾਸਕ ਥਾਵਾਂ ਦੇ ਦਰਸ਼ਨ ਕਰ ਸਕਦੇ ਹੋ। ਅਤੇ ਨਾਲ ਇੱਕ ਹੋਰ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ, ਜੇਕਰ ਤੁਸੀਂ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਇੱਕ ਲਾਈਕ ਕਰ ਦੇਵੋ, ਸ਼ੇਅਰ ਕਰ ਦੇਵੋ, ਕਮੈਂਟ ਕਰ ਦੇਵੋ, ਤਾਂ ਬਸ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਵਾਲਾ ਕੰਮ ਹੋ ਜਾਂਦਾ। ਵੈਸੇ ਇਹ ਗੁਰਦੁਆਰਾ ਸਾਹਿਬ ਦਾ ਕੰਸਟਰਕਸ਼ਨ ਦਾ ਕੰਮ ਹਾਲੇ ਚੱਲ ਰਿਹਾ। ਠੀਕ ਹੈ ਜੀ। ਅਤੇ ਇਹ ਸਾਰਾ ਇੱਥੋਂ ਦਾ ਆਲਾ ਦੁਆਲਾ ਅਤੇ ਉਹ ਸਾਹਮਣੇ ਉੱਧਰ ਲੰਗਰ ਹਾਲ ਆ ਜੀ।
ਤੇ ਦਰਸ਼ਨ ਦਿਦਾਰੇ ਆਪਾਂ ਕਰ ਲਏ ਬਾਈ ਵਧੀਆ। ਇੱਥੋਂ ਹੁਣ ਆਪਾਂ ਚਾਲੇ ਪਾਉਂਦੇ ਹਾਂ। ਇੱਥੋਂ ਹੁਣ ਆਪਾਂ ਜਾਵਾਂਗੇ ਕਿਸੇ ਹੋਰ ਇਤਿਹਾਸਕ ਸਥਾਨ 'ਤੇ ਜਾਵਾਂਗੇ, ਉਹਦੀ ਵੀਡੀਓ ਬਣਾਵਾਂਗੇ ਅਤੇ ਤੁਹਾਡੇ ਸਾਰਿਆਂ ਨਾਲ ਆਪਾਂ ਸਾਂਝੀ ਕਰਾਂਗੇ। ਅਤੇ ਤੁਸੀਂ ਵੀ ਨੋਟੀਫਿਕੇਸ਼ਨ ਬੈੱਲ ਨੂੰ ਜੇ ਔਨ ਕਰ ਲਵੋ ਤਾਂ ਜ਼ਿਆਦਾ ਵਧੀਆ, ਤਾਂ ਤੁਹਾਡੇ ਕੋਲ ਵੀ ਉਹ ਨੋਟੀਫਿਕੇਸ਼ਨ ਆ ਜਾਇਆ ਕਰੂਗਾ ਜਦੋਂ ਵੀ ਆਪਾਂ ਵੀਡੀਓ ਅਪਲੋਡ ਕਰਾਂਗੇ। ਸੋ ਇੱਥੋਂ ਹੁਣ ਆਪਾਂ ਚਾਲੇ ਪਾਉਂਦੇ ਹਾਂ ਜੀ। ਇੱਥੋਂ ਆਪਾਂ ਜਾਵਾਂਗੇ ਦੀਨਾ ਕਾਂਗੜ ਵੱਲ। ਦੀਨਾ ਉਹ ਪਿੰਡ ਜਿੱਥੇ ਕਿ ਸ਼੍ਰੀ guru gobind singh ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਸੀ, ਅਤੇ ਉੱਥੇ ਦਾ ਇਤਿਹਾਸ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਅਤੇ ਚੱਲਦੇ ਹਾਂ ਫਿਰ ਆਪਾਂ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਟਾਈਮ ਕੱਢਦੇ ਹੋ ਅਤੇ ਸਾਡੀ ਵੀਡੀਓ ਨੂੰ ਦੇਖਦੇ ਹੋ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।